ਬਹੁਤ ਹੀ ਸਤਿਕਾਰਯੋਗ ਸਰਦਾਰ ਡਾਕਟਰ ਮਨਮੋਹਨ ਸਿੰਘ ਜੀ ਇੱਕ ਸ਼ਖਸੀਅਤ ਆਪਣੇ ਆਪ ਦੇ ਵਿੱਚ ਇੱਕ ਇੰਸਟੀਚਿਊਟ ਸੀ।
हल्का पीछे आ जाओ, लेंस से पीछे आओ ना। मैडम जी, पीछे आ जाओ यार।
ਇਸ ਮਹਾਨ ਮੁਲਕ ਦੇ 10 ਸਾਲ ਬਤੌਰ ਪ੍ਰਧਾਨ ਮੰਤਰੀ ਉਹਨੇ ਸੇਵਾ ਕੀਤੀ ਤੇ ਹਰ ਰੋਜ਼ ਜਦੋਂ ਇਹ ਮੁਲਕ ਤਰੱਕੀ ਕਰੂਗਾ ਤਾਂ ਜੋ ਕਦਮ ਡਾਕਟਰ ਮਨਮੋਹਨ ਸਿੰਘ ਜੀ ਨੇ ਇਸ ਮੁਲਕ ਦੀ ਆਰਥਿਕ ਸਥਿਰਤਾ ਲਈ ਉਠਾਏ ਸੀ, ਉਹ ਸਦਾ ਹੀ ਯਾਦ ਕੀਤੇ ਰਹਿਣਗੇ। ਹਰ ਇੱਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਉਹ ਸਦਾ ਵਸੇ ਰਹਿਣਗੇ। ਭਾਵੇਂ ਉਹ ਸਰੀਰਕ ਤੌਰ ਤੇ ਸਾਨੂੰ ਅਲਵਿਦਾ ਕਹਿ ਗਏ ਆ, ਪਰ ਹਰ ਇੱਕ ਹਿੰਦੁਸਤਾਨੀ, ਹਰ ਇੱਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਉਹ ਸਦਾ ਹੀ ਵਸਦੇ ਰਹਿਣਗੇ। ਖਾਸ ਕਰਕੇ ਪੰਜਾਬ ਦੀ ਉਸ ਧਰਤੀ ਤੋਂ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੋਂ ਉੱਠ ਕੇ ਹਰ ਇੱਕ ਪੰਜਾਬੀ ਦਾ ਤੇ ਹਰ ਇੱਕ ਸਿੱਖ ਦਾ ਇੰਨਾ ਮਾਣ ਉੱਚਾ ਕੀਤਾ। ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦਾ ਜਿਹੜਾ ਰਿਪਰੈਜ਼ੈਂਟੇਸ਼ਨ ਕਰਨੀ 10 ਸਾਲ ਬਤੌਰ ਪ੍ਰਾਈਮ ਮਿਨਿਸਟਰ, ਉਹਨਾਂ ਦੀ ਸਾਦਗੀ, ਉਹਨਾਂ ਦੀ ਇਮਾਨਦਾਰੀ, ਉਹਨਾਂ ਦੀ ਵਿਦਵਾਨਤਾ, ਉਹ ਆਪਣੇ ਆਪ ਦੇ ਵਿੱਚ ਇੰਨੇ ਵਿਦਵਾਨ ਸਨ ਇਕਨੋਮਿਕਸ ਦੇ ਵਿੱਚ, ਅਰਥ ਸ਼ਾਸਤਰ ਦੇ ਵਿੱਚ, ਉਹਨਾਂ ਦੇ ਉੱਤੋਂ ਕੋਈ ਰੌਸ਼ਨ ਦਿਮਾਗ ਦੁਨੀਆ ਤੇ ਮੰਨਿਆ ਨਹੀਂ ਗਿਆ। ਇਸ ਕਰਕੇ ਉਹਨਾਂ ਦਾ ਜਿੱਥੇ ਸਾਨੂੰ ਸਰੀਰਕ ਤੌਰ ਤੇ ਸਾਨੂੰ ਅਲਵਿਦਾ ਕਹਿਣਾ ਇੱਕ ਬਹੁਤ ਵੱਡਾ ਘਾਟਾ ਹੈ, ਪਰ ਅੱਜ ਹਰ ਇੱਕ ਸਿੱਖ, ਹਰ ਇੱਕ ਪੰਜਾਬੀ ਤੇ ਹਰ ਇੱਕ ਦੇਸ਼ ਵਾਸੀ ਤੇ ਦੁਨੀਆ ਅੱਜ ਉਹਨਾਂ ਨੂੰ ਨਮਨ ਕਰ ਰਹੀ ਹੈ, ਉਹਨਾਂ ਨੂੰ ਦਿਲੋਂ ਸ਼ਰਧਾਂਜਲੀ ਭੇਟ ਕਰ ਰਹੀ ਹੈ। ਤੇ ਮੈਂ ਬਤੌਰ ਪੰਜਾਬ ਸਰਕਾਰ ਦੇ ਵੱਲੋਂ, ਹਰ ਇੱਕ ਪੰਜਾਬੀ ਵੱਲੋਂ, ਉਹਨੇ ਪੰਜਾਬ ਦਾ ਬਹੁਤ ਨਾਮ ਰੌਸ਼ਨ ਕੀਤਾ ਤੇ ਇੱਕ ਸਿੱਖ ਹੋਣ ਦੇ ਨਾਤੇ ਹਰ ਇੱਕ ਸਿੱਖ ਦੀ ਦੁਨੀਆ ਦੇ ਵਿੱਚ ਪਹਿਚਾਣ ਬਣਾਈ, ਸਾਡੀ ਦਸਤਾਰ ਦੀ, ਸਾਡੀ ਪੱਗ ਦੀ, ਗੁਰੂ ਸਾਹਿਬ ਦੀ ਬਖਸ਼ੀ ਦਸਤਾਰ ਦੀ, ਔਰ ਸਿੱਖੀ ਸਰੂਪ ਦੀ। ਤਾਂ ਹਰ ਇੱਕ ਸਿੱਖ ਵੱਲੋਂ ਵੀ ਉਹਨਾਂ ਨੂੰ ਜਿਹੜਾ ਹੈ ਇੱਥੇ ਸ਼ਰਧਾਂਜਲੀ ਭੇਟ ਕਰਦਾ। ਪਰਮਾਤਮਾ ਅਕਾਲ ਪੁਰਖ, ਗੁਰੂ ਸਾਹਿਬ। ਬਹੁਤ ਹੀ ਸਤਿਕਾਰਯੋਗ ਸਰਦਾਰ ਡਾਕਟਰ ਮਨਮੋਹਨ ਸਿੰਘ ਜੀ ਇੱਕ ਸ਼ਖਸੀਅਤ ਆਪਣੇ ਆਪ ਦੇ ਵਿੱਚ ਇੱਕ ਇੰਸਟੀਚਿਊਟ ਸੀ।
हल्का पीछे आ जाओ, लेंस से पीछे आओ ना। मैडम जी, पीछे आ जाओ यार। मेरे में आवाज नहीं आई।
ਇਸ ਮਹਾਨ ਮੁਲਕ ਦੇ 10 ਸਾਲ ਬਤੌਰ ਪ੍ਰਧਾਨ ਮੰਤਰੀ ਉਹਨੇ ਸੇਵਾ ਕੀਤੀ ਤੇ ਹਰ ਰੋਜ਼ ਜਦੋਂ ਇਹ ਮੁਲਕ ਤਰੱਕੀ ਕਰੂਗਾ ਤਾਂ ਜੋ ਕਦਮ ਡਾਕਟਰ ਮਨਮੋਹਨ ਸਿੰਘ ਜੀ ਨੇ ਇਸ ਮੁਲਕ ਦੀ ਆਰਥਿਕ ਸਥਿਰਤਾ ਲਈ ਉਠਾਏ ਸੀ, ਉਹ ਸਦਾ ਹੀ ਯਾਦ ਕੀਤੇ ਰਹਿਣਗੇ। ਹਰ ਇੱਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਉਹ ਸਦਾ ਵਸੇ ਰਹਿਣਗੇ। ਭਾਵੇਂ ਉਹ ਸਰੀਰਕ ਤੌਰ ਤੇ ਸਾਨੂੰ ਅਲਵਿਦਾ ਕਹਿ ਗਏ ਆ, ਪਰ ਹਰ ਇੱਕ ਹਿੰਦੁਸਤਾਨੀ, ਹਰ ਇੱਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਉਹ ਸਦਾ ਹੀ ਵਸਦੇ ਰਹਿਣਗੇ। ਖਾਸ ਕਰਕੇ ਪੰਜਾਬ ਦੀ ਉਸ ਧਰਤੀ ਤੋਂ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੋਂ ਉੱਠ ਕੇ ਹਰ ਇੱਕ ਪੰਜਾਬੀ ਦਾ ਤੇ ਹਰ ਇੱਕ ਸਿੱਖ ਦਾ ਇੰਨਾ ਮਾਣ ਉੱਚਾ ਕੀਤਾ। ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦਾ ਜਿਹੜਾ ਰਿਪਰੈਜ਼ੈਂਟੇਸ਼ਨ ਕਰਨੀ 10 ਸਾਲ ਬਤੌਰ ਪ੍ਰਾਈਮ ਮਿਨਿਸਟਰ, ਉਹਨਾਂ ਦੀ ਸਾਦਗੀ, ਉਹਨਾਂ ਦੀ ਇਮਾਨਦਾਰੀ, ਉਹਨਾਂ ਦੀ ਵਿਦਵਾਨਤਾ, ਉਹ ਆਪਣੇ ਆਪ ਦੇ ਵਿੱਚ ਇੰਨੇ ਵਿਦਵਾਨ ਸਨ ਇਕਨੋਮਿਕਸ ਦੇ ਵਿੱਚ, ਅਰਥ ਸ਼ਾਸਤਰ ਦੇ ਵਿੱਚ, ਉਹਨਾਂ ਦੇ ਉੱਤੋਂ ਕੋਈ ਰੌਸ਼ਨ ਦਿਮਾਗ ਦੁਨੀਆ ਤੇ ਮੰਨਿਆ ਨਹੀਂ ਗਿਆ। ਇਸ ਕਰਕੇ ਉਹਨਾਂ ਦਾ ਜਿੱਥੇ ਸਾਨੂੰ ਸਰੀਰਕ ਤੌਰ ਤੇ ਸਾਨੂੰ ਅਲਵਿਦਾ ਕਹਿਣਾ ਇੱਕ ਬਹੁਤ ਵੱਡਾ ਘਾਟਾ ਹੈ, ਪਰ ਅੱਜ ਹਰ ਇੱਕ ਸਿੱਖ, ਹਰ ਇੱਕ ਪੰਜਾਬੀ ਤੇ ਹਰ ਇੱਕ ਦੇਸ਼ ਵਾਸੀ ਤੇ ਦੁਨੀਆ ਅੱਜ ਉਹਨਾਂ ਨੂੰ ਨਮਨ ਕਰ ਰਹੀ ਹੈ, ਉਹਨਾਂ ਨੂੰ ਦਿਲੋਂ ਸ਼ਰਧਾਂਜਲੀ ਭੇਟ ਕਰ ਰਹੀ ਹੈ। ਤੇ ਮੈਂ ਬਤੌਰ ਪੰਜਾਬ ਸਰਕਾਰ ਦੇ ਵੱਲੋਂ, ਹਰ ਇੱਕ ਪੰਜਾਬੀ ਵੱਲੋਂ, ਉਹਨੇ ਪੰਜਾਬ ਦਾ ਬਹੁਤ ਨਾਮ ਰੋਸ਼ਨ ਕੀਤਾ ਤੇ ਇੱਕ ਸਿੱਖ ਹੋਣ ਦੇ ਨਾਤੇ ਹਰ ਇੱਕ ਸਿੱਖ ਦੀ ਦੁਨੀਆ ਦੇ ਵਿੱਚ ਪਹਿਚਾਣ ਬਣਾਈ, ਸਾਡੀ ਦਸਤਾਰ ਦੀ, ਸਾਡੀ ਪੱਗ ਦੀ, ਗੁਰੂ ਸਾਹਿਬ ਦੀ ਬਖਸ਼ੀ ਦਸਤਾਰ ਦੀ, ਔਰ ਸਿੱਖੀ ਸਰੂਪ ਦੀ, ਤਾਂ ਹਰ ਇੱਕ ਸਿੱਖ ਵੱਲੋਂ ਵੀ ਉਹਨਾਂ ਨੂੰ ਜਿਹੜਾ ਹੈ ਕਿ ਸ਼ਰਧਾਂਜਲੀ ਭੇਟ ਕਰਦਾ। ਪਰਮਾਤਮਾ ਅਕਾਲ ਪੁਰਖ, ਗੁਰੂ ਸਾਹਿਬ।